ਸਿੰਘ ਚੰਨੀ ਕਹਿ ਰਹੇ ਨੇ, ਕਹਿੰਦੇ ਦਲ ਬਦਲੂ ਲੋਕਾਂ ਦੀ ਸੁਰਤ ਲਿਆਉਣੀ ਆ ਬੀਬੀ, ਇਸ ਵਾਰ ਵੋਟ ਚੰਨੀ ਨੂੰ ਪਾਉਣੀ ਆ ਬੀਬੀ।
ਚੰਨੀ ਉੱਤੇ ਕਰਪਸ਼ਨ ਦੇ ਦੋਸ਼ ਆ, ਚੰਨੀ ਉੱਤੇ ਗੰਦੇ ਆਚਰਣ ਦੇ ਦੋਸ਼ ਆ। ਚੰਨੀ ਨੇ ਵਿਦਿਆਰਥੀਆਂ ਦਾ 100 ਕਰੋੜ ਰੁਪਈਆ ਖਾਧਾ, ਨਜਾਇਜ਼ ਮਾਈਨਿੰਗ ਕਰਾਈ। ਸੋ ਇਹ ਨਾਲੇ ਉਹਦੇ ਕਹਿਣ ਨਾਲ ਕੀ ਫਰਕ ਪੈਂਦਾ?
ਇਹ Charanjit Channi ਕਹਿ ਰਹੇ ਨੇ, ਕਹਿੰਦੇ 2.25 ਸਾਲ ਦੇ ਵਿੱਚ ਜੋ ਇਹਨਾਂ ਦੀ ਕਾਰਗੁਜ਼ਾਰੀ ਹੈ ਉਹ ਕਾਲੇ ਅੱਖਰਾਂ ਦੇ ਵਿੱਚ ਲਿਖੀ ਜਾਣੀ।
ਚੰਨੀ ਨੇ ਜਿੰਨੇ ਐਲਾਨ ਕੀਤੇ ਸਾਰੇ ਝੂਠੇ ਸਾਬਤ ਹੋਏ ਜਦੋਂ ਉਹ 3 ਮਹੀਨੇ ਦਾ ਮੁੱਖ ਮੰਤਰੀ। ਨਾਲੇ ਸ਼ੇਖ ਚਿੱਲੀ ਦੇ ਸੁਪਨੇ ਆ ਸਰਕਾਰ ਸਿੱਟਣ ਦੇ, ਉਹਦੇ ਵਿੱਚ ਕੀ ਤੇਲ ਥੋੜ੍ਹਾ ਲੱਗਦਾ ਕੋਈ ਸੁਪਨੇ ਲੈਣ 'ਚ।
ਮੁਕਾਬਲਾ ਕਿਸ ਨਾਲ ਸਮਝਦੇ ਹੋ, ਕਿਹੜੀ ਪਾਰਟੀ ਨਾਲ ਮੁਕਾਬਲਾ ਸਮਝਦੇ ਹੋ ਤੁਸੀਂ?
ਉਹ ਆਮ ਆਦਮੀ ਪਾਰਟੀ ਨੇ ਸੀਟ ਜਿੱਤਣੀ ਆ। ਦੂਜੇ, ਤੀਜੇ, ਚੌਥੇ ਲਈ ਇਹਨਾਂ ਦਾ ਆਪਸ 'ਚ ਬਹੁਤ ਸਖਤ ਮੁਕਾਬਲਾ ਆ।
ਆਪ ਉਮੀਦਵਾਰ PawanKumarTinu Jalandhar ਦੀ ਸੀਟ ਤੋਂ ਚੋਣ ਲੜ ਰਹੇ ਨੇ ਔਰ ਸਿਆਸੀ ਚੋਣ ਅਖਾੜਾ ਭਖ ਚੁੱਕਿਆ ਹੈ। ਸਾਡੇ ਨਾਲ ਇਸ ਵਕਤ PawanKumarTinu ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ ਲੋਕਾਂ ਵੱਲੋਂ ਔਰ ਕੀ ਮੁੱਦੇ ਜਿਹੜੇ ਤੁਸੀਂ ਇਸ ਪਾਰਟੀ ਵੱਲੋਂ ਚੁੱਕਣ ਜਾ ਰਹੇ ਹੋ?
ਹੁੰਗਾਰਾ ਤਾਂ ਆਪਾਂ ਨੂੰ ਦਿਖ ਵੀ ਰਿਹਾ ਤੇ ਸੁਣ ਵੀ ਰਿਹਾ। ਐਡਾ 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 ਵੱਡਾ ਇਕੱਠ ਜਿਹੜਾ ਆ, ਉਹ ਮੇਰਾ ਖਿਆਲ ਇੰਨਾ ਹੁੰਗਾਰਾ, ਇੰਨਾ ਵਰਕਰਾਂ 'ਚ ਚਾਅ ਤੇ ਜੋਸ਼ ਹੋਰ ਕਿਸੇ ਪੋਲੀਟੀਕਲ ਪਾਰਟੀ ਦੇ ਲੀਡਰ ਵਾਸਤੇ ਨਹੀਂ ਹੋਣਾ ਜਿੰਨਾ ਸਰਦਾਰ ਭਗਵੰਤ ਸਿੰਘ ਮਾਨ ਲਈ ਇਹ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਆ ਤੇ ਵੋਟਰਾਂ ਵਿੱਚ ਆ, ਕਿਉਂਕਿ ਉਹਨਾਂ ਨੇ 2 ਸਾਲ 'ਚ ਜਿਹੜੇ ਕੰਮ ਕੀਤੇ ਆ ਇਮਾਨਦਾਰ ਤਰੀਕੇ ਨਾਲ ਕੀਤੇ ਆ। ਬਿਜਲੀ ਦੇ ਬਿੱਲ 90% ਲੋਕਾਂ ਦੇ ਜ਼ੀਰੋ ਆ ਰਹੇ ਆ। 43,000 ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਗਈਆਂ। ਬਿਜਲੀ ਕਿਸਾਨ ਨੂੰ ਪੂਰੀ ਮਿਲੀ ਆ, 1 ਲੀਟਰ ਵੀ ਡੀਜ਼ਲ ਖਰਚਣਾ ਨਹੀਂ ਪਿਆ। 17 ਟੋਲ ਪਲਾਜ਼ੇ ਬੰਦ ਕਰ ਦਿੱਤੇ ਆ, ਲੋਕਾਂ ਦੇ ਉੱਤੇ ਜਿਹੜਾ ਬੋਝ ਸੀ ਉਹ ਖਤਮ ਹੋ ਗਿਆ। ਸਕੂਲ ਆਫ ਐਮੀਨੈਂਸ ਬਣ ਰਹੇ ਆ, ਆਮ ਆਦਮੀ ਕਲੀਨਿਕ 800 ਬਣ ਗਈਆਂ, ਜਿਹਦੇ ਨਾਲ ਲੋਕਾਂ ਨੂੰ ਮੁਫਤ ਦਵਾਈ ਮਿਲਦੀ ਆ ਤੇ ਮੁਫਤ ਟੈਸਟ ਹੁੰਦੇ ਆ। ਵੱਡੇ ਹਸਪਤਾਲਾਂ 'ਚ MRI ਤੇ ਸਕੈਨਿੰਗ ਵੀ ਉਹ 1200 ਰੁਪਏ 'ਚ ਹੁੰਦੀ ਆ। ਸੋ ਅਨੇਕਾਂ ਡਿਵੈਲਪਮੈਂਟ ਦੇ ਕੰਮ ਆ, ਅਨੇਕਾਂ, ਜਿਹੜੇ ਇੰਨੀ ਜਲਦੀ ਗਿਣਾਏ ਨਹੀਂ ਜਾ ਸਕਦੇ। ਘੱਟੋ ਘੱਟ ਬਿਜਲੀ ਦਾ ਹੀ ਆਪਾਂ ਦੇਖ ਲਈਏ, ਹਰ ਪਰਿਵਾਰ ਨੂੰ 3000 ਰੁਪਏ ਦਾ ਪਰ ਮਹੀਨਾ ਫਾਇਦਾ ਹੋਇਆ। ਤੇ ਹਾਲੇ ਹੋਰ ਵੀ, ਕਿਉਂਕਿ ਪਿਛਲਾ ਲੰਬੇ ਸਮੇਂ ਤੋਂ ਘਰਾਣਿਆਂ ਦੀ ਪੋਲਿਟਿਕਸ ਨੇ ਆਮ ਲੋਕਾਂ ਨੂੰ ਸਿਆਸੀ ਸੱਤਾ ਦੇ ਸੁੱਖ ਤੋਂ ਬਾਹਰ ਕੀਤਾ ਸੀਗਾ, ਤੇ ਹੁਣ ਇਹ ਆਮ ਲੋਕਾਂ ਨੇ ਆਪਣੇ ਵਾਸਤੇ ਇਹ ਪਾਰਟੀ ਬਣਾਈ ਹੈ। ਸੋ ਆਪਣਾ ਘਰ ਆ, ਆਪ ਹੀ ਇਹ ਪੋਲੀਟੀਕਲ ਪਾਰਟੀ ਦੇ ਵਰਕਰ ਆ ਤੇ ਪਾਰਟਨਰ ਆ।
ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ, ਕਹਿੰਦੇ ਦਲ ਬਦਲੂ ਲੋਕਾਂ ਦੀ ਸੁਰਤ ਲਿਆਉਣੀ ਆ ਬੀਬੀ, ਇਸ ਵਾਰ ਵੋਟ ਚੰਨੀ ਨੂੰ ਪਾਉਣੀ ਆ ਬੀਬੀ।
ਸਿਰਫ ਉਹਨੂੰ ਹੀ ਤਕਲੀਫ ਆ। ਵੋਟਰਾਂ 'ਚ ਦੇਖੋ ਚਾਅ ਮੇਰੇ ਵਾਸਤੇ ਕਿੰਨਾ, ਕਿਉਂਕਿ ਮੈਂ ਕੰਮ ਕੀਤਾ ਇਮਾਨਦਾਰੀ ਨਾਲ। ਚੰਨੀ ਉੱਤੇ ਕਰਪਸ਼ਨ ਦੇ ਦੋਸ਼ ਆ, ਚੰਨੀ ਉੱਤੇ ਗੰਦੇ ਆਚਰਣ ਦੇ ਦੋਸ਼ ਆ।
ਚੰਨੀ ਨੇ ਵਿਦਿਆਰਥੀਆਂ ਦਾ 100 ਕਰੋੜ ਰੁਪਈਆ ਖਾਧਾ, ਨਜਾਇਜ਼ ਮਾਈਨਿੰਗ ਕਰਾਈ। ਸੋ ਇਹ ਨਾਲੇ ਉਹਦੇ ਕਹਿਣ ਨਾਲ ਕੀ ਫਰਕ ਪੈਂਦਾ ਜਾਂ ਕਿਸੇ ਹੋਰ ਉਮੀਦਵਾਰ ਦੇ ਕਹਿਣ ਨਾਲ ਕੀ ਫਰਕ ਪੈਂਦਾ? ਫੈਸਲਾ ਤਾਂ ਜਨਤਾ ਨੇ ਕਰਨਾ ਹੈ।
ਕਹਿੰਦੇ 4 ਜੂਨ ਨੂੰ ਜਿਹੜੀ ਸਰਕਾਰ ਹੈ ਉਹ ਵੀ ਡਿੱਗ ਜਾਣੀ ਹੈ, ਇਹ Charanjit Channi ਕਹਿ ਰਹੇ ਨੇ। ਕਹਿੰਦੇ 2.25 ਸਾਲ ਦੇ ਵਿੱਚ ਜੋ ਇਹਨਾਂ ਦੀ ਕਾਰਗੁਜ਼ਾਰੀ ਹੈ ਉਹ ਕਾਲੇ ਅੱਖਰਾਂ ਦੇ ਵਿੱਚ ਲਿਖੀ ਜਾਣੀ ਹੈ।
ਚੰਨੀ ਦੀ ਕੋਈ ਗੱਲ ਅਜੇ ਤੱਕ ਸੱਚੀ ਨਹੀਂ ਹੋਈ। ਚੰਨੀ ਨੇ ਜਿੰਨੇ ਐਲਾਨ ਕੀਤੇ, ਸਾਰੇ ਝੂਠੇ ਸਾਬਤ ਹੋਏ ਜਦੋਂ ਉਹ 3 ਮਹੀਨੇ ਦਾ ਮੁੱਖ ਮੰਤਰੀ ਸੀ। ਨਾਲੇ ਸ਼ੇਖ ਚਿੱਲੀ ਦੇ ਸੁਪਨੇ ਆ ਸਰਕਾਰ ਸਿੱਟਣ ਦੇ, ਉਹਦੇ ਵਿੱਚ ਕੀ ਤੇਲ ਥੋੜ੍ਹਾ ਲੱਗਦਾ ਕੋਈ ਸੁਪਨੇ ਲੈਣ 'ਚ। ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਬੰਦ ਕੀਤਾ ਸੀ ਨਰਿੰਦਰ ਮੋਦੀ ਨੇ ਤਾਂ ਕਿ ਸਰਕਾਰ ਸਿੱਟ ਸਕੇ, ਸਰਕਾਰ ਤਾਂ ਡਿੱਗੀ ਨਹੀਂ। ਸੋ ਇਸ ਕਰਕੇ ਇਹ ਕਾਂਗਰਸ ਟੁੱਟ ਚੁੱਕੀ ਆ, ਫੁੱਟ ਦਾ ਸ਼ਿਕਾਰ ਆ। ਕਾਂਗਰਸ ਨੂੰ ਉਮੀਦਵਾਰ ਹੀ ਨਹੀਂ ਲੱਭਾ ਜਲੰਧਰ ਜ਼ਿਲ੍ਹੇ 'ਚੋਂ। ਇਸ ਕਰਕੇ 160 ਕਿਲੋਮੀਟਰ ਤੋਂ ਦੂਰੋਂ ਫੇਲਡ ਲੀਡਰ ਜਿਨ੍ਹਾਂ ਨੇ ਉਧਰਲੇ ਇਲਾਕਿਆਂ 'ਚ ਕੁਛ ਨਹੀਂ ਕੀਤਾ ਔਰ ਜਿਹੜੇ ਇੱਧਰਲੇ ਪਾਸੇ ਜਲੰਧਰ ਆ ਕੇ ਵੀ ਚੰਨ ਚੜ੍ਹਾ ਰਹੇ ਆ। ਸੋ ਲੋਕਾਂ ਨੂੰ ਪਤਾ ਆ ਕਿ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ ਤੇ ਕੰਮਾਂ ਨੂੰ ਹੀ ਸਲਾਮ ਆ, ਕੰਮ ਬੋਲਦੇ ਆ।
ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਏ ਨੇ ਔਰ ਬਾਹਰ ਆਉਣ ਮਗਰੋਂ ਉਹਨਾਂ ਦਾ ਪਹਿਲਾ ਦੌਰਾ ਹੈ ਪੰਜਾਬ ਦਾ। ਲੱਗਦਾ ਉਹਨਾਂ ਦੇ ਬਾਹਰ ਆਉਣ ਨਾਲ ਜੋਸ਼ ਭਰਿਆ ਗਿਆ ਹੈ ਆਪ ਵਰਕਰਾਂ ਦੇ ਵਿੱਚ।
ਬਹੁਤ ਜੋਸ਼, ਬਹੁਤ ਜੋਸ਼ ਭਰਿਆ ਆ। ਪੰਜਾਬ ਆ ਜਿਹੜਾ, ਇਹ ਕਦੀ ਵੀ ਜ਼ੁਲਮ ਜ਼ਿਆਦਤੀ ਅੱਗੇ ਗੋਡੇ ਨਹੀਂ ਟੇਕਦਾ। ਇਹ ਜ਼ੁਲਮ ਜ਼ਿਆਦਤੀ ਕਰਨ ਵਾਲੇ ਦੇ ਖਿਲਾਫ ਖੜਦਾ। ਅੱਜ ਉਹਦਾ ਸਬੂਤ ਹੈ ਸਾਰਾ ਕੁਝ।
ਤੁਸੀਂ ਮੁਕਾਬਲਾ ਕਿਸ ਨਾਲ ਸਮਝਦੇ ਹੋ, ਕਿਹੜੀ ਪਾਰਟੀ ਨਾਲ ਮੁਕਾਬਲਾ ਸਮਝਦੇ ਹੋ ਤੁਸੀਂ?
ਉਹ ਆਮ ਆਦਮੀ ਪਾਰਟੀ ਨੇ ਸੀਟ ਜਿੱਤਣੀ ਆ। ਦੂਜੇ, ਤੀਜੇ, ਚੌਥੇ ਲਈ ਇਹਨਾਂ ਦਾ ਆਪਸ 'ਚ ਬਹੁਤ ਸਖਤ ਮੁਕਾਬਲਾ ਆ।
ਸੋ ਇਸ ਸਾਡੇ ਨਾਲ ਪਵਨ ਕੁਮਾਰ ਟੀਨੂੰ, ਜੋ ਜਲੰਧਰ ਦੀ ਸੀਟ ਤੋਂ ਚੋਣ ਲੜ ਰਹੇ ਨੇ। ਕੈਮਰਾਮੈਨ ਦਲਜੀਤ ਦੇ ਨਾਲ ਮੈਂ ਅਕਸ਼ਦੀਪ ਸਿੰਘ, ਕਰਤਾਰਪੁਰ ਸਾਹਿਬ।